ਕਹਿੰਦੇ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ, ਜੇ ਬੁੱਢੇ ਵੇਲੇ ਇਸ਼ਕ ਹੋ ਜਾਵੇ ਫੇਰ ਕੀ ਕਰੀਏ? ਫਿਰ ਇਹ ਕਵਿਤਾ ਜ਼ਰੂਰ ਸੁਣ ਕੇ ਜਾਇਓ।
ਤੋਂ ਪਹਿਲਾਂ ਉਸ ਰੱਬ ਕੋਲੋਂ ਡਰੀਏ, ਬੁਢਾਪੇ ਵਿੱਚ ਹੋ ਜਵੇ ਜੇ ਇਸ਼ਕ ਕੀ ਕਰੀਏ। ਤੇ ਵਾਲ ਤੇਰੇ ਉੱਡ ਗਏ ਤੇ ਚਿੱਟੀ ਤੇਰੀ ਦਾੜ੍ਹੀ ਏ, ਦਿਲ ਤੇਰਾ ਕਾਲਾ ਏ ਪੁਰਾਣਾ ਤੂੰ ਖਿਡਾਰੀ ਏ। ਵਾਲ ਤੇਰੇ ਉੱਡ ਗਏ ਤੇ ਚਿੱਟੀ ਤੇਰੀ ਦਾੜ੍ਹੀ ਏ, ਦਿਲ ਤੇਰਾ ਕਾਲਾ ਏ ਪੁਰਾਣਾ ਤੂੰ ਖਿਡਾਰੀ ਏ। ਜਵਾਨੀ ਚ ਨੀ ਚੜ੍ਹਿਆ ਉਹ ਚੰਨ ਹੁਣ ਚਾੜ੍ਹਨਾ, ਤੇ ਮੱਠੇ ਮੱਠੇ ਸੇਕ ਉੱਤੇ ਇਸ਼ਕੇ ਨੂੰ ਕਾੜਨਾ। ਜਵਾਨਾਂ ਨਾਲੋਂ ਦਿਲ ਦੀ ਆਵਾਜ਼ ਵੱਖ ਹੁੰਦੀ ਏ, ਤੁਹਾਡੀ ਧੱਕ ਧੱਕ ਸਾਡੀ ਠੱਕ ਠੱਕ ਹੁੰਦੀ ਏ। ਤੇ ਹਾਲੇ ਸਾਹ ਬਾਕੀ ਨੇ ਤੇ ਨਬਜ਼ ਨਾ ਖੜੀ ਏ, ਬੁਢਾਪੇ ਵਿੱਚ ਹੋ ਜਾਵੇ ਜੇ ਇਸ਼ਕ ਕੀ ਕਰੀਏ। ਤੇ ਲੋਕਾਂ ਲਈ ਇਹ ਬੁੱਢੀ ਮੇਰਾ ਖੰਡ ਦਾ ਪਤਾਸਾ ਏ, ਲੋਕਾਂ ਲਈ ਇਹ ਬੁੱਢੀ ਮੇਰਾ ਖੰਡ ਦਾ ਪਤਾਸਾ ਏ, ਮੈਨੂੰ ਇਹਨਾਂ ਝੁਰੀਆਂ 'ਚ ਦਿਸਦੀ ਬਿਪਾਸ਼ਾ ਏ। ਤੇ ਬੰਦਗੀ ਦੇ ਵੇਲੇ ਵਿੱਚ ਭਜਨ ਵੀ ਰਹਿ ਗਿਆ, ਭਜਨ ਨੂੰ ਛੱਡ ਪੇਚਾ ਭਜਨ ਹੋਣਾ ਪੈ ਗਿਆ। ਤੇ ਆਖੇ ਮੈਨੂੰ ਦੰਦਾਂ ਵਾਲਾ ਸੈੱਟ ਮੈਂ ਲਵਾ ਦਿਆਂ, ਠੰਡੀ ਠੰਡੀ ਖੋਏ ਵਾਲੀ ਕੁਲਫੀ ਖਵਾ ਦਿਆਂ। ਤੇ ਸਿਆਣਾ ਤੇ ਮੈਂ ਆਪ ਆ ਤੇ ਗੱਲ ਮੇਰੀ ਖਰੀ ਏ, ਬੁਢਾਪੇ ਵਿੱਚ ਹੋ ਜਾਵੇ ਜੇ ਇਸ਼ਕ ਕੀ ਕਰੀਏ। ਤੇ ਬਣੀ ਰਵੇ ਇੱਜ਼ਤ ਤੇ ਰਹਿ ਜਾਵੇ ਪਰਦਾ, ਬੁੜਿਆਂ ਦੇ ਉੱਤੇ ਕੋਈ ਸ਼ੱਕ ਵੀ ਨਹੀਂ ਕਰਦਾ। ਮੈਂ ਹਾਲੇ ਸੰਗਦਾ ਤੇ ਜੱਗ ਤੋਂ ਨਾ ਡਰਿਓ, ਨੂੰਹ ਦੀਆਂ ਚੁਗਲੀਆਂ ਮੇਰੇ ਨਾਲ ਕਰਿਓ। ਆਖੇ ਵੇਖ ਸੂਟ ਵੇਖ ਸੂਟ ਮੇਰਾ ਸਹੀ ਏ, ਆਖੇ ਵੇਖ ਸੂਟ ਮੇਰਾ ਸੂਟ ਮੇਰਾ ਸਹੀ ਏ, ਮੈਂ ਆਖਾਂ ਅੱਗ ਨੂੰ ਵੀ ਅੱਗ ਲੱਗੀ ਪਈ ਏ। ਤੇ ਚਾਹ ਨਾਲ ਖਾਂਦੀ ਉਹ ਪਰੌਂਠੀ ਬੋੜ ਬੋੜ ਏ, ਗੱਲ ਬਣੀ ਪਈ ਇਜ਼ਹਾਰ ਦੀ ਕੀ ਲੋੜ ਏ। ਚਾਹ ਨਾਲ ਖਾਂਦੀ ਉਹ ਪਰੌਂਠੀ ਬੋੜ ਬੋੜ ਏ, ਗੱਲ ਬਣੀ ਪਈ ਇਜ਼ਹਾਰ ਦੀ ਕੀ ਲੋੜ ਏ। ਉਹ ਮਰ ਜਾਣੀ ਵੀ ਤਾਂ ਕਿਹੜੇ ਵੇਲੇ ਮਰੀ ਏ, ਬੁਢਾਪੇ ਵਿੱਚ ਹੋ ਜਾਵੇ ਜੇ ਇਸ਼ਕ ਕੀ ਕਰੀਏ। ਤੇ ਮਸਤੀ ਰਵਾਨੀ ਸੁਣ ਗੱਲ ਮੇਰੇ ਖਾਬ ਦੀ, ਪੁਰਾਣੀ ਜਿਵੇਂ ਮਿਲ ਗਈ ਏ ਬੋਤਲ ਸ਼ਰਾਬ ਦੀ। ਮਸਤੀ ਰਵਾਨੀ ਸੁਣ ਗੱਲ ਮੇਰੇ ਖਾਬ ਦੀ, ਪੁਰਾਣੀ ਜਿਵੇਂ ਮਿਲ ਗਈ ਏ ਬੋਤਲ ਸ਼ਰਾਬ ਦੀ। ਅੱਖਾਂ ਵਿੱਚ ਮੋਤੀਆ ਤੇ ਕੰਨਾਂ 'ਚ ਮਸ਼ੀਨ ਏ, ਸ਼ੇਰਵਾਨੀ ਪਾ ਕੇ ਬਾਬਾ ਅੱਜ ਵੀ ਸ਼ੌਕੀਨ ਏ। ਤੇ ਟੌਰ ਵੇਖੋ ਸੋਹਣਿਆਂ ਦੀ, ਕਹਿਰ ਵੇਖੋ ਢਾਹ ਗਈ, ਬੁੱਢੜੀ ਵੀ ਵੇਖੋ ਫਿਰ ਲਹਿੰਗਾ ਪਾ ਕੇ ਆ ਗਈ। ਤੇ ਬੁੜੇ ਸਾਰੇ ਆ ਗਏ ਸੀ ਭੰਗੜੇ ਜੇ ਪਾਉਣ ਨੂੰ, ਤੇ ਬੁੜੀਆਂ ਵੀ ਖੜੀਆਂ ਸੀ ਰਿਬਨ ਕਟਾਉਣ ਨੂੰ। ਤੇ ਘਸੇ ਹੋਏ ਗੋਡਿਆਂ ਨੇ ਘੋੜੀ ਕਿਵੇਂ ਚੜੀਏ, ਬੁਢਾਪੇ ਵਿੱਚ ਹੋ ਜਾਵੇ ਜੇ ਇਸ਼ਕ ਕੀ ਕਰੀਏ। ਤੇ ਕਦੇ ਕਰਾਂ ਗਿਲਾ ਰੱਬਾ ਬੜੀ ਦੇਰ ਲਾਈ ਏ, ਜਾਣ ਦਾ ਏ ਵੇਲਾ ਹੁਣ ਜਾਨ ਝੋਲੀ ਪਾਈ ਏ। ਕਦੇ ਕਰਾਂ ਗਿਲਾ ਰੱਬਾ ਬੜੀ ਦੇਰ ਲਾਈ ਏ, ਜਾਣ ਦਾ ਏ ਵੇਲਾ ਹੁਣ ਜਾਨ ਝੋਲੀ ਪਾਈ ਏ। ਲਿਖਾਂ ਤੈਨੂੰ ਖੱਤ ਰੱਬਾ ਵੀਹ ਸਾਲ ਹੋਰ ਦੇ, ਨਾਲੇ ਮੇਰੀ ਹੌਲੀ ਹੌਲੀ ਗੱਲ ਅੱਗੇ ਤੋਰ ਦੇ। ਤੇ ਗੁਨਾਹਾਂ ਵਾਲੇ ਕੱਜ ਲਈ ਤੂੰ ਮੇਰੇ ਸਾਰੇ ਪਰਦੇ, ਆਸ਼ਿਕ ਹਾਂ ਬੁੜੇ ਬੜੇ ਡਾਂਗਾਂ ਕੋਲੋਂ ਡਰਦੇ। ਤੇ ਇਸ਼ਕੇ ਦੀ ਨਹਿਰ ਵਿੱਚ ਡੁੱਬੀਏ ਕਿ ਤਰੀਏ, ਬੁਢਾਪੇ ਵਿੱਚ ਹੋ ਜਾਵੇ ਜੇ ਇਸ਼ਕ ਕੀ ਕਰੀਏ। ਤੇ ਹਾੜ ਜੇ ਨਿਕਲਿਆ ਅੱਗੋਂ ਆਣਾ ਸਾਉਣ ਏ, ਉਸ ਮਰ ਜਾਣੀ ਦਾ ਵੀ ਮੇਰੇ ਬਿਨਾਂ ਕੌਣ ਏ। ਹਾੜ ਜੇ ਨਿਕਲਿਆ ਅੱਗੋਂ ਆਣਾ ਸਾਉਣ ਏ, ਉਸ ਮਰ ਜਾਣੀ ਦਾ ਵੀ ਮੇਰੇ ਬਿਨਾਂ ਕੌਣ ਏ। ਪੈ ਜੇ ਗੱਲ ਵਕੜੀ ਨਾ ਕਿਧਰੇ ਪਿਆਰ 'ਚ, ਕਿਹੜਾ ਦੱਸੋ ਬਚਿਆ ਏ ਇਸ਼ਕੇ ਦੀ ਮਾਰ 'ਚ। ਜੱਗ ਜਾਵੇ ਢੱਠੇ ਖੂਹ ਆਪਣੀ ਪੁਗਾਲੀਏ।